ਅੱਜ ਆਪਾਂ ਇੱਥੇ ਬੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆ ਜੀ ਤੇ ਜਿੱਥੇ ਖਾੜਾ ਦਾ ਪ੍ਰਕੋਪ ਜਿੰਦਾ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਗਰ ਇੱਥੇ ਸਵਾਮਾ ਚੱਲ ਰਹੀਆਂ ਇਸ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਜਣ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਕਾੜੀ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਕਿ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਿਆ ਜਾਂ ਹਰ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਣ ਸੋਈਆਂ ਉਹ ਉਹਨਾਂ ਨੂੰ ਆਪਾਂ ਮੁਹਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾ ਮੱਝਾਂ ਜੀ ਤੇ ਉਹ ਇੱਥੇ ਪਹੁੰਚੀਆਂ ਨੇ ਸਰ ਇਹਦੀ ਚੌਂਡ ਕੀਤਾ ਕੀਤੀ ਗਈ ਵੀ ਕਿੰਨੀ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖੜਾਦੀ ਵੀ ਰਿਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪੁਲਵਾਨ ਹੋਣੇ ਹੈਪੀ ਹੋਣੀਆਂ ਗੱਜਣ ਹੋਣੇ ਸਾਰੇ ਤੇ ਸੱਜਣ ਭਾਜੀ ਹੋਣੇ ਤੇ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਹੀ ਜ਼ਿੰਮੇਵਾਰ ਲੱਗ ਗਿਆ ਸੀਗੇ ਤੁਸੀਂ ਲੋਕਾਂ ਨੇ ਤੁਹਾਨੂੰ ਜਿਆਦਾ ਪਤਾ ਏ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਤੇ ਉੱਥੇ ਉੱਥੇ ਜਿਹੜਾ ਜਾਣ ਬਦ ਦੇ ਦੇਣੇ ਹੈ ਜੀ ਸਾਰੇ ਪੀਆ ਰੋਜ਼ਗਾਰ ਚੱਲਦਾ ਮੱਝਾ ਹਾਂਜੀ ਰੋਜ਼ਗਾਰ ਤੋਂ ਨੇ ਆਪਾਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦਾ ਪ੍ਰਭਾਵਤ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਰੀ ਵਾਲੇ ਆ ਕੋਈ ਖੇਤਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਆ ਜੀ ਕਿੰਨਾ ਨੁਕਸਾਨ ਹੋਇਆ ਇੱਥੇ ਪੰਜਾਬੀ ਪੰਜਾਬੀਆਂ ਦੇ ਗੱਡੀਏ ਖੜੇ ਆ ਜੀ ਅੱਜ ਸੇ ਹੀ ਜਨਵਾਰ ਸੇ ਹੀ ਸੇ ਹੀ ਮਰ ਗਏ ਆਪਣੇ ਰਾਤ ਫੱਕ ਲੰਡਾ ਆ ਤੇ ਉਹਦੇ ਨਹੀਂ ਮੱਝੇ ਮਰ ਗਿਆ ਮਾਲ ਕੁਰੀ ਤੇ ਕੁਝ ਨਹੀਂ ਸਾਰੀ ਵੈਲੀ ਹੋ ਗਈ ਤੇ ਬਹੁਤ ਨੁਕਸਾਨ ਚਿਹਰੇ ਗਏ ਜਦੋਂ ਤੇ ਚੌਥੇ ਦਿਨ ਪਾਣੀ ਲੱਥਾ ਦੇ ਦੇਖਿਆ ਆਪਣੇ ਨੂੰ ਤੇ ਕੰਮ ਚਲਚਾਰਾ ਵੱਧ ਕੇ ਪਾ ਕੇ ਉਹਨਾਂ ਦਾ ਇਕੱਲੇ ਬਨੇ ਖਤਮ ਹੋ ਗਿਆ ਕੰਮ ਸਾਰਾ ਫਰੁਡਗੀਆਂ ਮਰ ਗਈਆਂ ਮਰ ਗਏ ਸਾਰੇ ਸਾਰੇ ਇਨਸਾਨ ਆਜੇ ਦੇਨ ਆਏ ਕਿ ਕਰਨਾ ਚਾਹੁੰਦੇ ਬਹੁਤ ਧੰਨਵਾਦ ਹੈ ਜਨਾ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾ ਮੌਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦਿੱਤੇ ਨੇ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋ ਕਿੰਨੀ ਨਵਾਜੀ ਸਾਡੇ ਕੋ ਮੱਝਾਂ ਹੈ ਜੀ ਸੇ ਮੱਝਾਂ ਇੰਸ਼ਾਅਰ